ਮੈਂ ਨਰਾਇਣ ਸਿੰਘ ਸਰਪੰਚ ਬਿੰਦ ਮਰਾੜਾ ਸਾਰਾ ਕੁਝ ਦੇ ਦੇਖ ਕੇ ਦੁਖੀ ਹੋ ਕੇ ਕਿ ਚਲੋ ਲੋਕਾਂ ਦੇ ਖੇਤ ਜਿਹੜੇ ਆ ਉਹ ਤੋਂ ਪਲ ਚੁੱਕੀ ਜਾਏ ਤੇ ਵਾਹੀ ਜੋਗ ਬਣ ਜਾਣ ਫਸਲ ਹੋ ਜੇ ਪਰ ਅੱਜ ਜਿਹੜਾ ਮੈਂ ਦੇਖ ਰਿਹਾ ਇੱਥੇ ਆ ਕੇ ਖੇਤ ਤੇ ਉਦਾਂ ਹੀ ਨਾ ਖੇਤ ਇੱਥੇ ਹੈ ਕੋਈ ਨਹੀਂ ਖੇਤਾਂ ਵਿੱਚੋਂ ਨਾ ਕੋਈ ਮਸ਼ੀਨ ਲੱਗੀ ਆ ਮਸ਼ੀਨਾਂ ਹੀ ਸਾਰੀਆਂ ਜਿਹੜੀਆਂ ਪਾਣੀ ਤਰਿਆ ਵਿੱਚ ਲੱਗੀਆਂ ਜਿੱਥੇ ਪਾਣੀ ਵਗਦਾ ਪਿਆ ਔਰ ਉਹਦੇ ਵਿੱਚੋਂ ਵਧੀਆ ਰੇਤਾ ਕੱਢ-ਕੱਢ ਜਿਹੜਾ ਉਹ ਵੇਚੀ ਜਾਂਦੇ ਆ ਏਤਾਂ ਨੂੰ ਕੌਣ ਸਾਫ਼ ਕਰਦਾ ਆ ਇਹ ਸਿਰਫ ਇੱਕ ਉਸ ਬਹਾਨੇ ਨਾਲ ਕਿ ਜਿਹੜਾ ਸਰਕਾਰ ਨੇ ਜਿਸ ਕਹਾ ਕਿ ਉਸ ਦੀ ਰੇਤ ਉਹਦੇ ਬਹਾਨੇ ਨਾਲ ਜਿਹੜਾ ਆ ਉਹ ਮਾਈਨਿੰਗ ਮਾਫਿਆ ਜਿਹੜਾ ੱੱਕਾ ਸਾਈ ਕਰੀ ਜਾਂਦੇ ਆ ਔਰ ਇੱਥੋਂ ਰੇਤਾ ਪੁੱਟ ਪੁੱਟ ਕੇ ਤੇ ਬਾਹਰ ਲਿਆ ਕੇ ਵੇਚੀ ਜਾਂਦੇ ਆ ਕਿ ਮੁਸ਼ਕਲ ਆਈ ਹੈ ਭਾਈ ਮੁਸ਼ਕਲਾਂ ਸਰ ਇੱਡੀ ਵੱਡੀ ਮੁਸ਼ਕਲ ਹੈ ਕਿ ਜਦ ਮਰਾੜਾ ਪਿੰਡ ਪਿੰਡ ਵਿੱਚੋਂ ਸਿੰਗਲ ਰੋੜ ਆ ਉਹ ਉੱਥੋਂ ਦੀ ਟਿੱਪਣਾ ਜਿਹੜੀਆਂ 200 400 ਟਿੱਪਰ ਰੋਜ਼ ਲੰਘੂਗੀ ਜਦੋਂ ਵੀ ਉੱਥੇ ਕੋਈ ਸਕੂਲ ਬਣ ਆਂਦੀ ਆ ਉਹਨੂੰ ਜਗ੍ਹਾ ਨਹੀਂ ਮਿਲਦੀ ਕੋਈ ਪਿੰਡ ਦਾ ਵਾਸੀ ਜਿਹੜਾ ਬਾਹਰ ਜਾਣਾ ਚਾਹੁੰਦਾ ਉਹਨੂੰ ਜਗ੍ਹਾ ਨਹੀਂ ਮਿਲਦੀ ਟਿਪੜਾਂ ਵਾਲੇ ਤਾਂ ਕੋਈ ਰਸਤਾ ਹੀ ਨਹੀਂ ਦਿੰਦੇ ਲੋੜ ਟਿਪੜਾਂ ਹੁੰਦੀਆਂ ਥੱਲੇ ਹਲਾਉਂਦੇ ਨਹੀਂ ਸਿੰਗਲ ਰੋੜਿਆ ਲੋਕ ਕਿੱਥੇ ਜਾਣ ਲੋਕਾਂ ਨੇ ਉੱਠ ਕੇ ਆਵਾਜ਼ ਥਾਈ ਅੱਛਾ ਹੁਣ ਕੀਤਾ ਅੱਜ ਕੀਤਾ ਅੱਜ ਅਸੀਂ ਜਿਹੜਾ ਉਹ ਪਿੰਡ ਦੇ ਜਿੱਥੋਂ ਦੀ ਟਿਪੜਾਂ ਪਿੰਡ ਬੱਸ ਸਟੈਂਡ ਤੇ ਲੰਘਦੀਆਂ ਸੀ ਉੱਥੇ ਅਸੀਂ ਧਰਨਾ ਲਾਇਆ ਆਪਾਂ ਟਿਪੜਾਂ ਦਾ ਰੋਕ ਦਿੱਤੀਆਂ ਔਰ ਇਹ ਸ਼ਿਕਾਇਤ ਕੀਤੀ ਅਧਿਕਾਰੀਆਂ ਨੂੰ ਮੈਂ ਕੱਲ ਜਿਹੜਾ ਆ ਉਹ ਪੁਲਿਸ ਥਾਣਾ ਭਰਾਮਪੁਰ ਚ ਕੰਪਲੇਨ ਕਰਕੇ ਆਇਆ ਐਸਟੀਐਮ ਬਿਨਾਂ ਨਗਰ ਨੂੰ ਮੈਂ ਮੇਲ ਕੀਤੀ ਹੋਈ ਆ ਕੋਈ ਆ ਅਜੇ ਤੱਕ ਮੈਨੂੰ ਉਹਨਾਂ ਦੇ ਕੋਲ ਕੋਈ ਨਹੀਂ ਅੱਜ ਫੇਰ ਸਵੇਰੇ ਆਸੀ ਜਿਹੜਾ ਉਹ ਇਹ ਡਿਸਾਈਡ ਕੀਤਾ ਪੂਰੀ ਪੰਚਾਇਤ ਔਰ ਪਿੰਡ ਵਾਸੀਆਂ ਨੇ ਕਿ ਅਸੀਂ ਇਹ ਰੋਕ ਦੇਣਾ ਧਰਨਾ ਲਾਤਾ ਉੱਥੇ ਅਸੀਂ ਆਪਾਂ ਜਿਹੜੀ ਅੱਜ ਤੱਕ ਨਾ ਸਾਰੀਆਂ ਬੰਦ ਕੀਤੀਆਂ ਹੋਈਆਂ ਜਿੰਨਾ ਚਿਰ ਕੋਈ ਇਹਦਾ ਪ੍ਰਸ਼ਾਸਨ ਸਾਡੇ ਕੋਲ ਆਂਦਾ ਕੋਈ ਢੰਗ ਨਾਲ ਫੈਸਲਾ ਨਹੀਂ ਕਰਦਾ ਉਹਨਾਂ ਤੇਰਾ ਹੀ ਇਹ ਚੱਲਣੀ ਜੇ ਤੇ ਵਿੱਕੀ ਗੰਦੇ ਨਹੀਂ ਵਿੱਕੀ ਕੀ ਬਸਵਾ ਸਿੱਧਾ ਦਰਿਆ 'ਚ ਰੇਤਾ ਘੜਦੇ ਪਿਆ ਇਹ ਜਿਹੜਾ ਅੱਜ ਨੂੰ ਤੇ ਕੱਲ ਨੂੰ ਜੋ ਪਾਣੀ ਆਇਆ ਸਿੱਧਾ ਹੀ ਪਿਆ ਦਰਿਆ ਮਰਾਲਾ ਨੂੰ ਹਟ ਕਰੇਗਾ ਮਰਾਲਾ ਤੋਂ ਕਿਲੋਮੀਟਰ ਵੀ ਨਹੀਂ ਤੇ ਪਹਿਲੀ ਇੱਥੋਂ ਪਿੱਛੇ ਆ ਜਾ ਇਹ ਦਰਿਆ ਸਿੱਧੀ ਸੀ ਦੀ ਮਾਈਨਿੰਗ ਦਰਿਆਜ ਕਰੀ ਜਾਂਦੇ ਬਿਨਾ ਰੋਕਣਾ ਵੀ ਕੀ ਰੋਕੀਏ ਤਾਂ ਅੱਗੇ ਭੱਲਣ ਪੈਂਦੇ ਆ ਸਾਰੇ ਹੈਵੀ ਬੰਦੇ ਵੱਡੇ ਵੱਡੇ ਬੰਦੇ ਨੇ ਬਸ ਛੋਟੇ ਬੰਦੋਂ ਕੋ ਪਹੁੰਚਦਾ ਸੀ ਤੇ ਬਸ ਇਹ ਲੋਕਾਂ ਨੂੰ ਕਹਾਂਗੇ ਦੇਖਿਆ ਪੈਸਾ ਉਹ ਅੱਜ ਪਿੰਡ ਸਾਹ ਇਕੱਠਾ ਹੋਇਆ ਹੈ ਤੇ ਸਾਰੇ ਮੁੰਡੇ ਇਕੱਠੇ ਹੋ ਜੋ ਡੱਕੇ ਸਾਰਾ ਆਏ ਇਕੱਠੇ ਹੋਇਆ ਸੀ ਉਹ ਹੋਇਆ ਤਾਂ ਕੀ ਕਰਦੇ ਬੈਨੇ ਮਾਈਨਿੰਗ ਕਰਦੇ ਸੀ ਸਿੱਧੀ ਸਿੱਧੀ ਦਰਿਆਜ ਪਾਣੀ ਕਰਦੇ ਰਿਹਾ ਕਰਦੇ ਬੇ ਕਿੰਨੇ ਕੁ ਲੱਗੇ ਨੇ ਸੇ ਜੀ ਅਸੇ 4 5 ਤੱਕ ਲੱਗੇ ਆ ਇੰਨੀ ਹੱਦ ਜੀ ਕਿੰਨੀਆਂ ਮਸ਼ੀਨਾਂ ਨੇ 9 10 ਮਸ਼ੀਨਾਂ ਲੱਗੀਆਂ ਤੇ ਇਹ ਪਰਾ ਵੀ ਚਾਰ ਸੈਪ ਇੱਕੋ ਪਿੰਨ ਮਰਾੜੇ ਚ ਲੱਗੀਆਂ ਪਈਆਂ ਕਿ ਮੈਂ ਪਿੰਨ ਮਰਾੜਾ ਵਾਸੀ ਹਾਂ ਮੇਰਾ ਨਾਮ ਰਾਮਨਾਥ ਹੈ ਠੀਕ ਹੈ ਜੀ ਮੈਂ ਆਦਮੀ ਤੋਂ 12 ਮਿੰਟ ਆ ਕੇ ਬਾਹਰ ਜੋਬ ਕਰਦਾ ਪਿਆ ਜਦੋਂ ਸੀ ਜੋਬ ਬਾਹਰ ਕਰਦੇ ਸੀ ਕਿ ਫਲੱਡ ਆਇਆ ਬਾੜ ਆਈ ਹੁਣ ਕਰ ਛੁੱਟਿਆ ਸੀ ਕਿ ਦੇਖ ਰਹੇ ਆ ਇਹ ਸਾਡਾ ਜਿਹੜਾ ਪਿੰਨ ਦਾ ਮਰਾੜਾ ਦਾ ਦਰਿਆ ਦਾ ਪੱਤਣਾ ਹੈਗਾ ਤੇ ਇਹਦੇ ਵਿੱਚ ਜਿਹੜਾ ਪੁਲ ਪਾਇਆ ਜਾਂਦਾ ਸੀ ਕਿ ਲੇਕਿਨ ਉਹ ਪੁਲ ਨਹੀਂ ਪਿਆ ਹੈ ਲੇਕਿਨ ਜਿਹੜੀ ਮਾਈਨਿੰਗ ਪਾਰਟੀ ਆ ਬੱਚੋ ਰੇਤਾ ਕੱਢ ਕੱਢ ਕੇ ਵੇਚੇ ਕਰਦੀ ਹੈ ਤੇ ਅਗਰ ਇਹ ਮੰਨ ਲਓ ਜੇ ਇਦਾਂ ਦਾ ਹੀ ਕੰਮ ਹੁੰਦਾ ਰਿਹਾ ਰੇਤਾ ਵੇਚਦੇ ਰਹੇ ਹੋ ਸਕਦਾ ਹੈ ਕਿ ਅਗਲੇ ਆਣ ਦਿਨਾਂ ਅਸੀਂ ਪ੍ਰਸ਼ਾਸਨ ਅੱਗੇ ਕਮੇਟੀ ਮਿੱਟੀ ਪਧਰੀ ਕਰ ਰਿਹਾ ਇਹ ਸਭ ਮਿੱਟੀ ਪਧਰੀ ਕਰਨ ਦੇ ਆੜ ਵਿੱਚ ਹੀ ਇਹ ਕੰਮ ਚਲਾਇਆ ਜਾ ਰਿਹਾ ਜਿਨ੍ਹਾਂ ਨੂੰ ਮਿੱਟੀ ਪਧਰੀ ਕਰਨ ਨੂੰ ਕਿਹਾ ਮਿੱਟੀ ਪਧਰੀ ਨਹੀਂ ਇਹ ਰੇਤਾ ਕੱਢ ਕੇ ਤੁਸੀਂ ਦੇਖ ਸਕਦੇ ਹੋ ਰੇਤੇ ਦੇ ਟੇ ਲੱਗੇ ਪਿਆ ਜੀ ਸੀ ਵਿੱਚ ਲੱਗੀਆਂ ਪਈਆਂ ਰੇਤਾ ਦੇ ਜਿਹੜਾ ਪਿਆ ਲੋਕਾਂ ਦੀ ਪਾਣੀ ਵਿੱਚ ਅੱਗੇ ਪਿਆ ਉਹ ਕੋਈ ਨਹੀਂ ਕੱਢ ਰਿਹਾ ਸਿਰਫ ਉਹਨਾਂ ਦੇ ਆੜ ਦੇ ਵਿੱਚ ਹੀ ਇਹ ਕੰਮ ਹੋਇਆ ਜਾ ਰਿਹਾ ਤੇ ਸਰਕਾਰ ਅੱਗੇ ਸਾਡੀ ਬੇਨਤੀ ਹੈ ਕਿ ਪਲੀਜ਼ ਇਹ ਕੰਮ ਬੰਦ ਕੀਤਾ ਜਾਏ ਤਾਂ ਕਿ ਲੋਕਾਂ ਦੀ ਸਹੀ ਤਰੀਕੇ ਨਾਲ ਮਦਦ ਕੀਤੀ ਜਾਏ ਇਹ ਗਲਤ ਕੰਮ ਨੂੰ ਨਾ